ਨਵਾਂ ਲਿਆਵਾਂਗੇ।
ਸਾਰਿਆਂ ਨਿਕਲ ਜਾਂਦੇ ਨੇ ਬਾਰ ਬਾਰ। ਕਿੱਥੇ ਖੇਡਦਾ ਤੀ?
ਲਾਈਟ ਤਾਂ ਹੈ ਨਹੀਂ।
ਉਹ ਹੈ ਨਹੀਂ ਪਰ।
ਫਿਰ ਜੇ ਨਾ ਲਾਈਟ ਆਈ, ਫਿਰ ਰਾਤ ਨੂੰ ਆਪਾਂ ਨੂੰ ਆਹ ਫਿਰ ਇਨਵਰਟਰ ਵੀ ਨਹੀਂ ਚੱਲਣਾ ਹੈਗਾ। ਕਿੱਥੇ ਗਿਆ ਹੋਇਆ ਤੀ ਤੂੰ? ਮੈਂ ਕੱਦੀ ਉਡੀਕਦੀ ਆ ਤੈਨੂੰ। ਚਾਹ ਪੀਣੀ ਆ?
ਗਰਮੀ ਤਾਂ
ਮਾੜੀ ਜੀ।
ਉਹ ਥੱਲੇ ਗਿਆ ਡੈਡ।
ਤੇਰੀ ਵੱਧ ਮੱਛਰ ਲੜਦਾ ਰਾਤ ਨੂੰ। ਹੱਥ ਪਰਾਂ ਕਰ ਲਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਬਹੁਤ ਸਵਾਗਤ ਹੈ। I hope ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। 6 ਵੱਜ ਗਏ, 4 ਵਜੇ ਹੀ ਸਾਡੇ ਲਾਈਟ ਗਈ ਹੋਈ ਆ, ਹਜੇ ਤੱਕ ਲਾਈਟ ਨਹੀਂ ਆਈ ਹੈਗੀ। ਮੈਂ ਇੱਕ ਵਾਰੀ ਸਵੇਰੇ ਨਹਾ ਲਈ ਸੀ ਤੇ ਹੁਣ ਮੈਂ ਦੁਬਾਰੇ ਫੇਰ ਨਹਾਉਣਾ ਸੀ। ਮੈਨੂੰ ਆਏ ਸੀਗਾ, ਮੈਂ ਕਿਹਾ ਮੈਂ ਠੰਡੇ ਠੰਡੇ ਜਿਹੇ ਪਾਣੀ ਨਾਲ ਨਹਾਵਾਂ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਕੱਪੜੇ ਧੋ ਕੇ ਪਾਏ ਸੀ, ਸਾਰੇ ਸੁੱਕ ਵੀ ਗਏ। ਬਸ ਪਾ ਕੇ ਪਿੱਠੇ ਮੋੜੀ ਆ, ਕੱਪੜੇ ਜਦੀ ਸੁੱਕ ਗਏ। ਇੰਨੀ ਗਰਮੀ ਹੋ ਰਹੀ ਆ, ਬੰਦੇ ਸੁੱਕਦੇ ਨੇ ਗਰਮੀ ਨਾਲ। ਤੇ ਕੰਮਕਾਰ ਆਪਣੇ ਸਾਰੇ ਨਿਬੇੜੇ ਪਏ ਨੇ। ਹਰਮਨ ਆਇਆ ਸੀ ਖੇਡ ਕੇ ਤੇ ਚਾਹ ਮੈਂ ਇਹਨੂੰ ਪੁੱਛਿਆ ਸੀਗਾ, ਇਹ ਕਹਿੰਦਾ ਪੀਣੀ ਨਹੀਂ, ਗਰਮੀ ਆ। ਉਹ ਵੈਸੇ ਦੁੱਧ ਜੇ ਮੰਗੂ ਥੋੜਾ ਜਿਹਾ, ਇਹਨੂੰ ਅੱਧਾ ਕੁ ਗਲਾਸ ਮੈਂ ਗਰਮ ਕਰ ਦਿੰਨੀ ਆ। ਖੁਸ਼ੀ ਆਪਣੀ ਹਜੇ ਆਈ ਨਹੀਂ ਹੈਗੀ ਤੇ ਕੰਮ ਆਪਣੇ ਸਾਰੇ ਨਿਬੜੇ ਪਏ ਨੇ। ਮੈਂ ਪੋਚਾ ਦੁਪਹਿਰ ਤੋਂ ਬਾਅਦ ਲਾਇਆ ਸੀ। ਮੈਂ ਸਵੇਰੇ ਬਸ ਸਾਜਰੇ ਸਾਜਰੇ ਸਾਰੇ ਕੰਮ ਕਰਕੇ ਨਿਬੇੜ ਕੇ ਬਸ ਅੰਦਰ ਬੈਠ ਗਈ। ਬਹੁਤ ਗਰਮੀ ਸੀ। ਸਾਡੇ ਨਾ ਸਿੰਗਲ ਛੱਤ ਹੋਣ ਕਰਕੇ ਸਾਡੇ ਬਹੁਤ ਸੇਕ ਆਉਂਦਾ ਬਹੁਤ ਜ਼ਿਆਦਾ। ਮੇਰੇ ਕੱਪੜੇ ਹਜੇ ਸੁੱਕ ਵੀ ਗਏ ਹੁਣ। ਮੈਂ ਤਾਂ ਆਹ ਕਰਨੀਆਂ ਸੀ ਉਹਨਾਂ ਦੀਆਂ। ਮੈਨੂੰ ਆਏ ਆ, ਮੈਂ ਕਿਹਾ ਚੱਲ ਮੈਂ ਨਹਾ ਏ ਲਵਾਂ ਪਹਿਲਾਂ, ਜੇ ਲਾਈਟ ਆ ਜਾਵੇ। 6 ਵੱਜ ਗਏ, ਹਜੇ ਤੱਕ ਨਹੀਂ ਲਾਈਟ ਆਈ।
ਬੂਟਿਆਂ 'ਚ ਦੋ ਦੋ ਵਾਰੀ ਪਾਣੀ ਪਾਉਣਾ ਪੈਂਦਾ, ਨਹੀਂ ਸਾਰੇ ਵਿਚਾਰੇ ਸੁੱਕ ਜਾਂਦੇ ਨੇ। ਤੇ ਮੈਂ ਜਿਹੜੀ ਉਦਣ ਬੇਲਾਂ ਲਾਈਆਂ ਸੀ, ਉਹਨਾਂ 'ਚ ਇੱਕੇ ਫੁੱਟੇ ਆ। ਇਹ ਪਤਾ ਨਹੀਂ ਕੱਦੂਆਂ ਦੀ ਬੇਲ ਆ, ਖਨੀ ਤੋਰੀਆਂ ਦੀ ਬੇਲ ਆ। ਤੇ ਚਲੋ ਪਰਮਾਤਮਾ ਸੁੱਖ ਰੱਖੇ, ਹੋਈ ਜਾਣ। ਤੇ ਆਹ ਗਮਲਿਆਂ ਨੂੰ ਨੀ ਮੈਨੂੰ ਪਤਾ ਲੱਗਦਾ ਹੈਗਾ ਵੀ ਮੈਂ ਕਿੱਥੇ ਰੱਖਾਂ, ਵਿਚਾਰੇ ਧੁੱਪ ਨਾਲ ਸਾਰੇ ਸੁੱਕ ਜਾਂਦੇ ਨੇ। ਸਵੇਰੇ ਇਹਨਾਂ 'ਚ ਪਾਣੀ ਪਾਇਆ ਸੀ ਨਾਲੇ। ਤੇ ਚਲੋ ਜੀ, ਵਿਹੜਾ ਦੇਖੋ ਲੱਗਦਾ ਵੀ ਸੁੰਬਰਿਆ ਹੋਇਆ, ਸਾਰੇ ਪੱਤੇ ਪੱਤੇ ਹੋਏ ਪਏ ਨੇ। ਦਰਖਤਾਂ ਦੀ ਮੌਜ ਵੀ ਬਹੁਤ ਆ। ਤੇ ਚਲੋ ਪੱਤੇ ਪੱਤੇ ਹੋ ਜਾਂਦੇ ਨੇ। ਮੈਂ ਵਿਹੜਾ ਵੈਸੇ ਸਾਜਰੇ ਸਾਜਰੇ ਸੁੰਬਰ ਦਿੰਦੀ ਆ, ਫੇਰ ਨੀ ਮੈਂ ਸੁੰਬਰਦੀ, ਬਾਹਰ ਨਿਕਲਦੀ। ਹੁਣ ਵੀ 6 ਵੱਜ ਗਏ, ਇੰਨਾ ਸੇਕ ਆ ਬਹੁਤ ਜ਼ਿਆਦੇ। ਸੇਕ ਨਾਲ ਨਾ ਵਿਚਾਰੇ ਦਰਖਤ ਬੂਟੇ ਵੀ ਮੁਰਝਾਏ ਪਏ ਨੇ। ਤੇ ਚਲੋ ਜੀ, ਹਰਮਨ ਆਇਆ ਸੀ ਖੇਡ ਕੇ ਹੁਣ, ਤੇ ਕੂਲਰ ਲਾ ਲਿਆ। ਮੈਂ ਧਰਤੀ ਦਾਲ ਥੋੜੀ ਜਿਹੀ ਧਰੀ ਆ, ਕਿਉਂਕਿ ਸ਼ਾਮ ਦੀ ਰੋਟੀ ਦਾ ਬਸ ਮੈਂ ਤਾਂ ਖਾਂਦੀ ਨਹੀਂ, ਇਹੀ ਦੋ ਜਾਣੇ ਹੁੰਦੇ ਨੇ, ਖੁਸ਼ੀ ਆਪਣੀ ਆਈ ਨਹੀਂ। ਹੁਣ ਤਾਂ ਕੋਠੇ ਤੇ ਜਾਣ ਨੂੰ ਵੀ ਨਹੀਂ ਜੀ ਕਰਦਾ ਹੈਗਾ, ਇੰਨੀ ਗਰਮੀ ਹੋਈ ਪਈ ਹੈ। ਹੁਣ ਫੇਰ ਜਾਣਾ ਬਾਹਰ? ਹਾਂ, ਚਲੇ ਗਏ ਸਾਰੇ। ਕੀ? ਅੱਛਾ, ਖੇਡ ਕੇ ਆਇਆ ਸੀ ਕਿ ਬੈਠਾ ਹੀ ਸੀ ਇੱਥੇ? ਉਹਨਾਂ ਦੇ ਗਿਆ ਸੀ ਕਿ ਇੱਥੇ ਸੀ ਬਾਹਰ? ਚਲ ਮੈਂ ਹੁਣ ਨਹਾਉਣਾ ਸੀ, ਹੁਣ ਗਰਮ ਪਾਣੀ ਨਾਲ ਜੀ ਨੀ ਕਰਦਾ ਨਹਾਉਣ ਨੂੰ ਮੇਰਾ। ਕੀ ਕਰਿਆ ਤਾਂ ਪੈ ਧੋਤੇ ਨੇ ਆ ਕੇ? ਮੈਂ ਕਹਿੰਦੀ ਲਾਈਟ ਆ ਜਾਵੇ ਫੇਰ ਠੰਡੇ ਜਿਹੇ ਪਾਣੀ ਨਾਲ ਨਹਾ ਲਾਂ। 6 ਤਾਂ ਵੱਜ ਗਏ, ਉੱਪਰ ਹੋ ਗਿਆ ਟਾਈਮ 6 ਤਾਂ। ਹਵਾ, ਗਰਮ ਹਵਾ ਚੱਲਦੀ, ਚੱਲ ਤਾਂ ਪੈਂਦੀ ਆ। ਲੈ ਬਾਹਰ ਗੇੜਾ ਕੱਢ ਕੇ ਆ, ਜਾਨਵਰ ਕਿੰਨੇ ਇਕੱਠੇ ਹੋਏ ਪਏ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲਾਈਫ ਆਫ ਅਮਨਦੀਪ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਮੈਂ ਚਲੋ ਲਾਈਟ ਤਾਂ ਹੈ ਨਹੀਂ, ਦੁਬਾਰੇ ਬੈਠ ਕੇ ਵੀਡੀਓ ਬਣਾ ਲਈਏ। ਤੇ ਲਾਈਟ ਅੱਜ ਸਾਡੇ 3:45 ਵਜੇ ਦੀ ਗਈ ਹੋਈ ਹੈ, 7:30 ਵੱਜ ਗਏ, ਹਜੇ ਤੱਕ ਨਹੀਂ ਆਈ ਹੈਗੀ। ਸਾਡੇ ਏਰੀਏ 'ਚ ਹੋਰ ਕੋਈ ਔਖਾ ਨਹੀਂ ਹੈਗਾ, ਸਾਡੀ ਲਾਈਟ ਦਾ ਬਹੁਤ ਜ਼ਿਆਦਾ ਔਖਾ। ਤੇ 7:30 ਹੋ ਗਏ, ਲਾਈਟ ਨਹੀਂ ਆਈ ਹਜੇ ਤੱਕ।
ਮੈਂ ਬਸ ਬਾਹਰੇ ਬੈਠ ਗਈ ਸੀ ਆ ਕੇ, ਅੰਦਰੋਂ ਕੰਮ ਕੋਈ ਧੰਦਾ ਹੈ ਨਹੀਂ ਸੀ, ਸਾਰੇ ਮੁੱਕੇ ਪਏ ਨੇ ਕੰਮ। ਪੋਚਾ ਮੈਂ ਦੁਪਹਿਰ ਤੋਂ ਬਾਅਦ ਲਾਇਆ ਸੀ, ਸਵੇਰੇ ਸਾਜਰੇ ਸਾਜਰੇ ਆਪਦੇ ਰੂਟੀਨ ਦੇ ਕੰਮ ਕਰਕੇ ਬਸ ਬੈਠ ਗਈ ਸੀਗੀ ਮੈਂ। ਤੇ ਫਿਰ ਦੁਪਹਿਰ ਤੋਂ ਬਾਅਦ ਮੈਂ ਪੋਚਾ ਲਾਤਾ ਸੀਗਾ। ਤੇ ਹੁਣ ਦਾਲ ਧਰੀ ਹੋਈ ਆ, ਮਸ਼ੀਨ ਖੜੀ ਆ ਹਜੇ ਵੀ। ਉਹ ਮੈਂ 5 ਕੁ ਵਜੇ ਨੂੰ ਮੁਕਾਤੇ ਸੀਗੇ ਸਾਰੇ ਕੱਪੜੇ, ਫਿਰ ਮੈਂ ਨਹਾ ਕੇ ਆਪਣਾ ਸੂਟ ਲਾਇਆ ਸੀ, ਉਹ ਪਾਇਆ ਸੀ ਮਸ਼ੀਨ 'ਚ। ਮੈਂ ਕਿਹਾ ਚਲੋ ਸਰਫ ਤਾਂ ਪਿਆ, ਉਹ ਮਸ਼ੀਨ ਹਜੇ ਵੀ ਖੜੀ ਆ। ਮੈਂ ਕਹਿੰਦੀ ਚਲੋ ਉਹ 'ਚ ਸਰਫ ਪਾਇਆ ਹੈ, ਕਾਹਨੂੰ ਡੋਲਣਾ ਇੰਨਾ। ਤੇ ਚਲੋ ਜੀ, ਖੁਸ਼ੀ ਆਪਣੀ ਇਹੋ ਜਿਹੀ ਆਈ ਨਹੀਂ ਹੈਗੀ। ਦਾਲ ਧਰੀ ਹੋਈ ਆ ਮੂੰਗੀ ਛੋਲਿਆਂ ਦੀ, ਉਹ ਹੌਲੀ ਹੌਲੀ ਰਿੱਝੀ ਜਾਂਦੀ ਆ। ਮੈਂ ਕਿਹਾ ਚਲੋ ਅੰਦਰ ਬੈਠ ਕੇ ਵੀ ਕੀ ਕਰਨਾ, ਗਰਮੀ ਬਹੁਤ ਆ, ਸੇਕ ਮਾਰਦਾ ਅੰਦਰੋਂ ਸਾਡੇ ਬਹੁਤ ਜ਼ਿਆਦਾ। ਮੈਂ ਕਿਹਾ ਚਲੋ ਹਰਮਨ ਬਾਹਰ ਖੇਡਦਾ ਸੀਗਾ, ਮੈਂ ਕਿਹਾ ਚਲੋ ਮੈਂ ਇੱਥੇ ਬੈਠ ਜਾਂਦੀ ਹਾਂ ਵਿਹਲੇ ਝੱਟ। ਤੇ ਸਾਰਾ ਦਿਨ ਵੀ ਬੈਠ ਕੇ ਵੀ ਅੱਕ ਜੇ ਜਾਂਦੇ ਆ। ਕੱਪੜੇ ਮੈਂ ਲਾਉਣੇ ਸੀਗੇ, ਤਹਾਂ ਕਰਨੀਆਂ ਸੀ, ਸਾਰੇ ਸੁੱਕੇ ਪਏ ਨੇ, ਐਨੇ ਕੁ ਸੀ ਕੱਪੜੇ। ਇੱਕ ਮੈਂਬਰ ਚਲਿਆ ਜਾਵੇ, ਕੰਮ ਹੀ ਬਹੁਤ ਘੱਟ ਜਾਂਦਾ। ਤੇ ਉੱਧਰੋਂ ਮੈਂ ਦਾਲ ਦੀ ਛੋਟੀ ਜਿਹੀ ਕੌਲੀ ਧਰੀ ਆ, ਕਿਉਂਕਿ ਸ਼ਾਮ ਦੇ ਟਾਈਮ ਮੈਂ ਤਾਂ ਰੋਟੀ ਖਾਂਦੀ ਨਹੀਂ। ਹਰਮਨ ਬਾਹਰ ਲੱਗਿਆ ਹੋਇਆ ਖੇਡਣ। ਤੇ ਦਾਲ ਦੇਖ ਲੈਣੀ ਆ, ਮੈਂ ਤਾਂ ਉਰੇ ਬੈਠ ਗਈ ਸੀ ਆ ਕੇ, ਉਰੇ ਨਹਾ ਕੇ ਆ ਕੇ ਬੈਠ ਗਈ। ਤੇ ਦੇਖੋ ਕੰਮ ਆਪਣਾ ਸਾਰਾ ਨਿਬੜਿਆ ਪਿਆ। 2 ਕੁ ਮਿੰਟ ਕੂਲਰ ਲਾਇਆ ਸੀ, ਕਿਉਂਕਿ ਕੂਲਰ ਆਪਣਾ ਇਨਵਰਟਰ ਤੇ ਚੱਲ ਪੈਂਦਾ। ਤੇ ਮਸ਼ੀਨ ਵੀ ਦੇਖੋ ਖੜੀ ਆ, ਉਹ 'ਚ ਸਰਫ ਸੀਗਾ ਬਹੁਤ, ਮੈਂ ਕਿਹਾ ਚਲੋ ਕਾਹਨੂੰ ਡੋਲਣਾ ਵੀ। ਤੇ ਇੱਧਰੋਂ ਮੈਂ ਦਾਲ ਧਰੀ ਹੋਈ ਆ। ਮੈਂ ਥੋੜ੍ਹਾ ਜਿਹਾ ਘੱਟ ਕਰ ਗਈ ਸੀ ਗੈਸ। ਤੇ ਚਲੋ ਜੀ, ਕੋਠੇ ਤੇ ਵੀ ਨਹੀਂ ਚੜ੍ਹਨ ਜੀ ਕਰਦਾ ਹੈਗਾ, ਸੇਕ ਮਾਰਦਾ ਕੋਠੇ ਤੇ ਵੀ ਬਹੁਤ ਜ਼ਿਆਦਾ। ਫਿਰ ਮੈਂ ਤਾਂ 2 ਕੁ ਮਿੰਟ ਇੱਥੇ ਹੀ ਬੈਠ ਗਈ ਸੀ। ਹਰਮਨ ਲੱਗਿਆ ਹੋਇਆ ਬਾਲ ਨਾਲ ਖੇਡਣ ਬਾਹਰ, ਉਹ ਵੀ ਕਰਦਾ ਸੀ ਗਰਮੀ ਆ, ਮੈਂ ਚੱਲ ਕੋਈ ਨਾ, ਬਾਹਰ ਥੋੜ੍ਹੀ ਹਵਾ ਚੱਲਦੀ ਹੈ, ਖੇਡ ਲਾ। ਪਰ ਗਰਮ ਹਵਾ ਚੱਲਦੀ ਤਾਂ ਹੈਗੀ ਆ ਮਾੜੀ ਮੋਟੀ ਜਿਹੀ, ਪਰ ਗਰਮ ਬਹੁਤ ਆ। ਤੇ ਦੇਖੋ ਵਿਹੜਾ ਮੈਂ ਸਵੇਰੇ ਸਾਜਰੇ ਸੁੰਬਰਿਆ ਸੀਗਾ, ਤੇ ਦੇਖੋ ਪੱਤਿਆਂ ਨਾਲ ਸਾਰਾ ਭਰਿਆ ਪਿਆ।
ਜੇ ਦੀਦੀ ਹੁੰਦੀ ਖਤਮ ਹੁੰਦਾ ਇਹ ਤਰਬੂਜ।
ਉਹਨੂੰ ਪਸੰਦ ਆ।
ਚਮਚੇ ਵੀ ਕੱਟ ਲਿਓ। ਉਹ ਕਿਹੜੇ ਹੁੰਦੇ ਨੇ ਕੰਡਿਆਂ ਵਾਲੇ।
ਸਾਰਾ ਕੱਟੋਗੇ?
ਨਾ, ਅੱਧਾ।
ਅੱਧਾ ਅੱਧਾ ਕੰਨ।
ਕਿਹੜਾ ਇੰਨਾ ਖਾਣਾ। ਕੱਲ ਨੂੰ ਆਪਾਂ ਦੁਪਹਿਰੇ ਖਾ ਲਾਂਗੇ ਦੋਨੇ ਜਾਣੇ।
ਮੈਨੂੰ ਨੀ ਇੰਨਾ ਵਧੀਆ ਲੱਗਦਾ ਬੀਆ ਜਿਹਾ ਵਾਲਾ।
ਕਦੇ ਖਰਬੂਜਾ ਵੀ ਨਹੀਂ ਖਾਦੇ ਨਾ।
ਹਾਂ, ਇੱਕ ਦੋ ਕੁ ਫਾੜੀਆਂ ਲੈਤੀਆਂ ਹੋਣਗੀਆਂ। ਹੈਂ?
ਪਾਣੀ ਦੇ ਹੇਠਾਂ ਆਇਆ ਪਿਆ। ਤੇ ਚਲੋ ਜੀ, ਆਪਣਾ ਸਾਰਾ ਕੰਮ ਨਿਬੜ ਗਿਆ, ਦੁੱਧ ਦਾ ਸਾਰਾ ਕੰਮ ਨਿਬੇੜਤਾ, ਸਾਰਾ ਕੰਮ ਨਿਬੜ ਗਿਆ ਤੇ 9:30 ਹੋ ਗਏ। ਉਹ ਵੈਸੇ ਮੈਨੂੰ ਕੱਲੀ ਨੂੰ ਥੋੜ੍ਹਾ ਜਿਹਾ ਲੱਗਦਾ ਤਾਂ ਔਖਾ ਹੀ ਆ, ਨਹੀਂ ਕੁਛ ਯਾਰ ਮੈਂ ਦਮਾ ਦਮ ਨਿਬੇੜ ਦਿੰਦੀ ਅਸੀਂ ਕੰਮ। ਉਹ ਵੈਸੇ ਚਲੋ ਥੋੜ੍ਹਾ ਜਿਹਾ ਹਰਮਨ ਕਰਾ ਦਿੰਦਾ, ਪਰ ਉਹਨੂੰ ਹਜੇ ਇੰਨਾ ਪਤਾ ਨਹੀਂ ਹੈਗਾ। ਤੇ ਦੇਖੋ ਟਾਈਮ 9:45 ਹੋਣ ਵਾਲੇ ਨੇ, ਮੈਂ ਹਜੇ ਫਿਰਦੀ ਹਾਂ, ਹਜੇ ਮੈਂ ਲੋਕ ਲਾਉਣੇ ਨੇ। ਕੱਪੜੇ ਮੈਂ ਪਾ ਗਈ ਸੀਗੇ, ਪਾਤੇ ਸੀ। ਇਹ ਖੁਸ਼ੀ ਦੇ ਪਾਪਾ ਨੇ ਆ ਕੇ ਨਹਾ ਕੇ ਬਦਲੇ ਸੀ ਕੱਪੜੇ, ਮੈਂ ਨਾਲ ਦੀ ਨਾਲ ਉਹ ਵੀ ਧੋਤੇ। ਮੈਂ ਕਿਹਾ ਚਲੋ ਕੱਲ੍ਹ ਦਾ ਕੰਮ ਨਿਬੜ ਗਿਆ, ਕਿਉਂਕਿ ਨਾ ਸਾਡੇ ਲਾਈਟ ਦਾ ਫਿਰ ਬਹੁਤ ਔਖਾ ਹੁਣ। ਦੇਖੋ ਸਾਡੇ 3:45, 4 ਵਜੇ ਦੀ ਲਾਈਟ ਗਈ ਹੋਈ, 8 ਵਜੇ ਆਈ ਹੈ, ਸਹੀ 8 ਵਜੇ ਆਈ ਹੈ। ਫੇਰ ਧੋਤੇ ਨੇ ਮੈਂ ਕੱਪੜੇ ਤੇ ਨਾ ਉੱਧਰੋਂ ਦਾਲ ਨੂੰ ਤੜਕਾ ਲਾਇਆ, ਰੋਟੀ ਬਣਾਈ, ਬਹੁਤ ਕੰਮ ਜਿਹਾ ਇਕੱਠਾ ਹੋ ਗਿਆ। ਖੁਸ਼ੀ ਗਈ ਤੋਂ ਬਾਅਦ ਹੀ ਮੈਨੂੰ ਪਤਾ ਲੱਗਦਾ ਵੀ ਉਹ ਮੇਰੇ ਨਾਲ ਕਿੰਨਾ ਕੰਮ ਕਰਾ ਦਿੰਦੀ ਸੀ।
ਮੈਂ ਯਾਰ ਖੁਸ਼ੀ ਨਹੀਂ ਇੱਥੇ ਫਿਰੀ ਜਾਂਦੀਆਂ ਸੀ। ਤੇ ਚਲੋ ਜੀ, ਹੁਣ ਮੈਂ ਬਸ ਲੋਕ ਲਾਉਣੇ ਰਹਿ ਗਏ, ਲੋਕ ਲਾ ਕੇ ਮੈਂ ਬਾਹਰ ਆਈ ਸੀਗੀ, ਕਿਉਂਕਿ ਹਨੇਰੀ ਦਾ ਨਹੀਂ ਪਤਾ ਹੁੰਦਾ ਵੀ ਕਦੋਂ ਹਨੇਰੀ ਆ ਜਾਵੇ। ਮੈਂ ਚਿਟਕਣੀਆਂ ਲਾਈਆਂ ਨੇ ਕੱਪੜਿਆਂ 'ਤੇ, ਮੈਂ ਕਿਤੇ ਮੇਰੇ ਕੱਪੜੇ ਉੱਡ ਜਾਣ। ਤੇ ਚਲੋ ਜੀ, ਆਪਣਾ ਸਾਰਾ ਕੰਮ ਨਿਬੜ ਗਿਆ। ਤੇ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ, ਪਲੀਜ਼ ਕਰ ਦਿਓ। ਬਹੁਤ ਮਨ ਜਿਹਾ ਦੁਖੀ ਹੋ ਜਾਂਦਾ, ਵਧਣ ਦੀ ਬਜਾਏ ਸਮਾਂ ਤੇ ਘਟੀ ਜਾਂਦੇ ਨੇ। ਪਤਾ ਨਹੀਂ ਕੀ ਪਾਪ ਹੋ ਗਿਆ, ਕੋਈ ਨਹੀਂ ਵੱਧਦਾ ਹੈਗਾ। ਕੱਲ੍ਹ ਪਰਸੋਂ ਦੇ ਉੱਥੇ ਹੀ, ਪਰਸੋਂ ਚੌਥੇ ਦੇ ਉੱਥੇ ਹੀ ਖੜ੍ਹੇ ਨੇ, ਉੱਥੇ ਹੀ ਖੜ੍ਹੇ ਨੇ। ਫਿਰ ਤੇ ਚਲੋ ਪਰਮਾਤਮਾ ਦੀ ਕਿਰਪਾ ਨਾਲ ਦੋ ਵੱਧ ਗਏ ਸੀਗੇ, ਦੋ ਜਦੀ ਘੱਟ ਗਏ। ਪਤਾ ਨਹੀਂ ਦੂਸਰੇ ਨੂੰ ਕੀ ਜਿੱਦ ਹੋ ਜਾਂਦੀ ਹੈ ਵੀ ਇਹਦੇ ਦੋ ਵੱਧ ਗਏ, ਉਹ ਜਦੀ। ਚਲੋ ਕੋਈ ਨਾ, ਪਰਮਾਤਮਾ ਜੋ ਕੁਛ ਮਨਜ਼ੂਰ ਹੁੰਦਾ ਤਾਂ ਉਸਦੀ ਮਰਜ਼ੀ ਨਾਲ ਆ। ਤੇ ਚਲੋ ਜੀ, ਠੀਕ ਆ, ਕੰਮ ਕਾਰ ਸਾਰਾ ਨਿਬੜ ਗਿਆ। ਵੈਸੇ ਗਰਮੀ 'ਚ ਕੰਮ ਕਰਨਾ ਹੈ ਤਾਂ ਬਹੁਤ ਜ਼ਿਆਦਾ ਔਖਾ, ਬਹੁਤ ਜ਼ਿਆਦਾ ਔਖਾ। ਰਸੋਈ 'ਚ ਜੇ ਤਾਂ ਪੱਖਾ ਚਲਾ ਕੇ ਰੋਟੀ ਪਕਾਉਂਦੀ ਹਾਂ, ਫਿਰ ਤਾਂ ਸਾਰੇ ਭਾਂਡਿਆਂ 'ਤੇ, ਸਾਰੇ ਸਮਾਨ 'ਤੇ ਆਟਾ ਉੱਡਦਾ ਬਹੁਤ, ਜਦ ਐਂ ਆਪਾਂ ਰੋਟੀ ਬਣਾਉਂਦੇ ਹਾਂ। ਅਤੇ ਜੇ ਬੰਦ ਕਰਕੇ ਪਕਾਉਂਦੇ ਹਾਂ ਰੋਟੀ, ਫਿਰ ਇੰਨੀ ਗਰਮੀ ਆਉਂਦੀ ਹੈ ਬਹੁਤ ਜ਼ਿਆਦਾ। ਅਤੇ ਚਲੋ ਜੀ, ਹਰਮਨ ਵੀ ਪੈ ਗਿਆ, ਖੁਸ਼ੀ ਦੇ ਪਾਪਾ ਤਾਂ ਆ ਕੇ ਨਹਾ ਕੇ ਰੋਟੀ ਖਾਣ ਸਾਰ ਸੌਂ ਵੀ ਗਏ। ਕਹਿੰਦੇ ਇੰਨਾ ਔਖਾ, ਇੰਨੀ ਧੁੱਪ ਆ, ਕਹਿੰਦੇ ਜਿੱਥੇ ਸਾਡਾ ਕੰਮ ਚੱਲਦਾ, ਮੈਨੂੰ ਦੱਸਦੇ ਸੀਗੇ ਆ ਕੇ, ਕਹਿੰਦੇ ਬਹੁਤ ਧੁੱਪ ਆ, ਛਾਂ ਵੀ ਨਹੀਂ ਹੈਗੀ ਵੀ ਰੋਟੀ ਖਾ ਲਈਏ ਬਹਿ ਕੇ। ਤੇ ਚਲੋ ਜੀ, ਵੈਸੇ ਗਰਮੀ 'ਚ ਆਏਂ ਹੋ ਤਾਂ ਬਹੁਤ ਔਖਾ ਜਾਂਦਾ, ਘਰੇ ਕੰਮ ਕਰਨਾ ਵੀ ਔਖਾ, ਬਾਹਰ ਕੰਮ ਕਰਨਾ ਵੀ ਔਖਾ। ਤੇ ਚਲੋ ਜੀ, ਆਪਾਂ ਤੁਹਾਨੂੰ ਫਿਰ ਮਿਲਦੇ ਹਾਂ। ਪਰਮਾਤਮਾ ਸੁੱਖ ਰੱਖੇ, ਚੜ੍ਹਦੀ ਕਲਾ ਰੱਖੇ। ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਦਿਓ, ਪਲੀਜ਼ ਜ਼ਰੂਰ ਕਰ ਦਿਓ। ਤੇ ਚਲੋ ਜੀ, ਠੀਕ ਆ, ਫਿਰ ਮਿਲਦੇ ਹਾਂ, ਬਾਏ ਬਾਏ। ਮੈਂ ਲੋਕ ਲਾਉਣਾ ਹਰਮਨ ਪਤਾ ਨਹੀਂ ਸੌਂ ਗਿਆ ਸੀ। ਹੁਣ ਤੇ ਚਲੋ ਜੀ, ਰਾਤ ਨੂੰ ਨਾ ਹਨੇਰੀ ਆਵੇ, ਮੇਰੇ ਕੱਪੜੇ ਸੁੱਕ ਜਾਣ। ਕੁਛ ਨਹੀਂ ਹੁਣ ਲੈ ਕੇ ਆਉਂਦੀ ਬਸ। ਜੀ ਨਹੀਂ ਲੱਗਦਾ ਹੈਗਾ, ਜੀ ਵੀ ਲੱਗਦਾ ਹੁਣ ਗਰਮੀ 'ਚ, ਮੈਨੂੰ ਵੀ ਥੋੜ੍ਹਾ ਜਿਹਾ ਔਖਾ ਹੀ ਆ। ਮਾਵਾਂ ਧੀਆਂ ਇਕੱਠੀਆਂ ਕਰ ਲੈਂਦੀਆਂ ਸੀ ਕੰਮ। ਚਲੋ ਤਾਂ ਠੀਕ ਆ। ਗਰਮੀ ਬਹੁਤ ਆ, ਬਿਲਕੁਲ।